ਟੂ-ਵੀਲਰ ਤੋਂ ਚਲਿਆ ਇਹ ਨਾਕਲ ਬਾਇਆ ਹੈ ਤਿੰਨ ਕਾਰਨ ਆਇਆ ਜੀ ਇਹ ਨਾਕੇ ਡੇਲੀ ਤੌਰ ਤੇ ਲੱਗਦੇ ਆ ਮਾਨਯੋਗ ਅਸਰਵੀ ਸਾਹਿਬ ਜੀ ਦੀਆਂ ਆਸਕਤ ਹੈ ਰਹਿਤਾ ਇਸ ਬੰਦ ਚੌਂਦੀਆਂ ਨੇ ਨਾਕੇ ਦੌਰਾਨ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ ਛੱਕੀ ਗੱਡੀਆਂ ਦੀ ਛੱਕੀ ਵਹਿਕਲਾਂ ਦੀ ਜਿਹੜੀਆਂ ਕੋਈ ਟੱਕੀ ਦੇ ਜਿਹਦੇ ਕੋਈ ਆਪਣਾ ਹੈਲਮਟ ਨਹੀਂ ਪਾਇਆ ਟੂ-ਵੀਲਰ ਤੇ ਉਹਨਾਂ ਦੀ ਵੀ ਚੈੱਕ ਕੀਤੀ ਜਾਂਦੀ ਹੈ ਗੱਡੀ ਦੀ ਜਿਹਦੇ ਪ੍ਰੋਪਰ ਡਿੱਗਿਆ ਹੋ ਕੇ ਕਰ ਕੀਤਾ ਜਾਂਦੇ ਆ 36 ਬੰਦੇ ਆ ਉਹਦੀ ਪ੍ਰੋਪਰ ਕਸ਼ਕਿਸ਼ ਕੀਤੀ ਜਾਂਦੀ ਹੈ ਚੈਨਚ ਕਿੰਨੇ ਕਿ ਚਲਾਨ ਕੀਤੇ ਜੀ ਅੱਜ ਹੁਣ ਅਸੀਂ ਜਿਹੜੇ ਇੱਥੇ ਟੈਕਿੰਗ ਦੌਰਾਨ 6 ਚਲਾਨ ਕੱਟਿਆ ਇੱਕ ਮੋਟਰਸਾਈਕਲ ਬੰਦ ਕੀਤਾ ਉਹਦਾ ਮੋਟਰਸਾਈਕਲ ਦਾ ਕੋਈ ਪੇਪਰ ਨਹੀਂ ਸੀ ਜਦੋਂ ਪੁੱਛਿਆ ਗਿਆ ਤੇ ਉਹ ਕੋਈ ਠੋਸ جواب ਨਹੀਂ ਦਿੱਤਾ ਨਾ ਉਹ ਕੋਈ ਪੇਪਰ ਦੀ ਹੋਰ ਅਨਬਾਉਂਡ ਕੀਤਾ ਗਿਆ ਜੀ ਪਹਿਲੀ ਗੱਲ ਇਹਦਾ ਕੀ ਹੈ ਜੀ ਇਹ ਟਰਾਲੀਆਂ ਦਾ ਜਿਹੜਾ ਇਹਨਾਂ ਨੂੰ ਪਹਿਲਾਂ ਵੀ ਇਹਨਾਂ ਨੂੰ ਅਗਾ ਕੀਤਾ ਆ ਸਾਰਿਆਂ ਨੂੰ ਉੱਤੇ ਜਿਹੜੀ ਤਰਪਾਲ ਪਾ ਕੇ ਚੱਲੋ ਤੇ ਜਿੰਨਾਂ ਕਈ ਜਿਹੜੀ ਆ ਟਰਾਲੀ ਆ ਇਟਾਲੀਆ ਟਰਾਲੀਆਂ ਨੇ ਕੇਰੀਆ ਵਾਲੀਆਂ ਨੇ ਉਹਟਰਫਾਲ ਨਹੀਂ ਪਾਉਂਦੇ ਤੇ ਜਿਹੜਾ ਕੇਰੀ ਉੱਟ ਕੇ ਜਿਹੜੀ ਕਿ ਪਿੱਛੇ ਜਾਂਦੇ ਆ ਲੋਕ ਜਾਂਦੇ ਉਹਨਾਂ ਇਕੱਠੇ ਪੈ ਕੇ ਐਕਸੀਡੈਂਟ ਦੇ ਕਾਰਨ ਵੱਜ ਜਾਂਦੇ ਆ ਤੋ ਜਿਹੜਾ ਐਕਸੀਡੈਂਟ ਹੁੰਦਾ ਖਤਰਾ ਬਣਦਾ ਇਹਨਾਂ ਨੂੰ ਵਾਰਨਿੰਗ ਵੀ ਦਿੱਤੀ ਆ ਤੇ ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਗਈ ਆ ਚਲਾਨ ਵੀ ਕੱਟੇਗੇ ਇਹਨਾਂ ਨੂੰ ਜਿਹੜੇ ਨਹੀਂ ਪਾਉਂਦੇ ਤੇ ਉਹਨਾਂ ਦੇ ਕੀ ਆ ਮੈਂ ਇਹ ਬੇਨਤੀ ਕਰੂੰਗਾ ਨਹੀਂ ਤੇ ਫਿਰ ਇਹਨਾਂ ਦੇ ਚਲਾਨ ਕੱਟੇ ਆ ਜੀ ਅੱਗੇ ਵੀ ਕਾਰਵਾਈ ਕੀਤੀ ਆ ਉਹਨੂੰ ਚਲਾਨ ਕੱਟੇ ਇਹਨਾਂ ਦੇ ਤੇ ਬਿਲਕੁਲ ਚਲਾਨ ਕੱਟੇ ਜਾਣਗੇ ਹਾਂਜੀ ਬਿਲਕੁਲ ਸੱਚੀ ਆ ਜਿਹੜੀ ਆ ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜਿਹੜੇ ਇੱਕ ਜਿਹੜੀ ਮਾਨਯੋਗ 50 ਸਰਕਾਰ ਵੱਲੋਂ ਸੀਐਮ ਸਾਹਿਬ ਵੱਲੋਂ ਜਿਹੜੇ ਨਸ਼ਿਆਂ ਦੇ ਵਿਰੋਧੀ ਕਮੇਟੀ ਆ ਇਹ ਨਹਿਮ ਚੱਲ ਰਹੀ ਆ ਉਹਦੇ ਸੰਬੰਧੀ ਜਿਹੜੇ ਆ ਮਾਨਯੋਗ ਐਸਐਸਪੀ ਸਾਹਿਬ ਦੀਆਂ ਅਧਿਕਾਰੀਆਂ ਵਿੱਚ ਵੀ ਸਕਤੇ ਦੇਟਾ ਨੇ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਆ ਤੇ ਲੋਕਾਂ ਨੂੰ ਵੇਰਨਾਸ ਨਹੀਂ ਦਿੱਤਾ ਜਾ ਰਿਹਾ ਜਿਹੜਾ ਕੋਈ ਨਸ਼ਾ ਖੇਤਣਾ ਚਾਹੁੰਦਾ ਆ ਉਹ ਬਿਲਕੁਲ ਸਾਨੂੰ ਫੋਨ ਕਰੇ ਉਹ ਅਸੀਂ ਦਾਲ ਕਰਾਵਾਂਗੇ ਤੇ ਜਿਹੜਾ ਵੇਚੂਗਾ ਉਹਨੂੰ ਟੱਕ ਕੇ ਅੰਦਰ ਦੇ ਆਏ ਬਸ ਤੁਹਾਡਾ ਵੀਡੀਓ ਦੇਖ ਰਹੇ ਉਹਨਾਂ ਨੂੰ ਠੀਕ ਇਹਣਾ ਚਾਹੁੰਦੇ ਮੈਂ ਬੇਨਤੀ ਕਰਨੀ ਚਾਹੁੰਗਾ ਵੀ ਇਹ ਮਾੜੀ ਲਾਮ ਤੋਂ ਬਚੋ ਜਿਹੜਾ ਕੋਈ ਬਿਲਕੁਲ ਜਿਹੜਾ ਕੋਈ ਇਨਫਰਮਿਕਾ ਦੇਊਗਾ ਉਹਦਾ ਨਾ ਗੋਤਰਾ ਖਾ ਜਾਊਗਾ ਤੇ ਬਿਲਕੁਲ ਜਿਹੜਾ ਇਹਦਾ ਨਸ਼ਾ ਲੱਕ ਤੋੜੀਏ ਕੋਈ ਵੀ ਜਿਹੜਾ ਇਹਦੇ ਖਿਲਾਫ ਕੋਈ ਕਾ ਜਿਹੜਾ ਮਗਾ ਵੇਚਦਾ ਉਹ ਬਖਸ਼ਿਆ ਨਹੀਂ ਜਾਊਗਾ ਬਿਲਕੁਲ ਕਾਨੂੰਨੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਮੈਂ ਤਾਂ ਕਹੇ ਕਿ ਕੀ ਲਗਾ ਰਹੀ ਹੈਗੇ ਤਾਰਾ ਰਹਿਗੇ ਉਹਨਾਂ ਨੂੰ ਜਿਹੜੇ ਇਹਨੂੰ ਕੀ ਜਿਹੜਾ ਜਾਂਦੇ ਮੈਂ ਫਿਰ ਬੇਰਤੀ ਕਰਨੀ ਚਾਹੂੰਗਾ ਜਿਹੜੇ ਟੂ ਲੈਵਾ ਤੇ ਹੈਲਮਟ ਪਾ ਕੇ ਚੱਲੋ ਜਿਹੜੇ ਤਾਰਾ ਚਲਾਉਂਦੇ ਆ ਉਹ ਵੀ ਚਲਾਉਂਦੇ ਆ ਆਪਾਂ ਥੀਟਮੈਂਟ ਲਾਓ ਹੈਲਮਟ ਨੂੰ ਮਜਬੂਰੀ ਨਾ ਸਮਝੋ ਇਹ ਤਾਂ ਦਾ ਸੱਚਾ ਸਾਥੀ ਆ ਇਹ ਐਕਸੀਡੈਂਟ ਦੇ ਵਿੱਚ ਬਹੁਤ ਗੱਡੀ ਦੇ ਵਿੱਚ ਜਾਲੀ ਵੀ ਪੇਚੀ ਗਈ ਤੇ ਜਾਲੀ ਤੁਸੀਂ ਲਾਈਆਂ ਜੀ ਉਹ ਉਹ ਗੱਡੀ ਜਿਹੜੀ ਪ੍ਰੋਪਰ ਚੈੱਕ ਕੀਤੀ ਗਈ ਕਾਲੀਆਂ ਜਾਣੀਆਂ ਲਾਈਆਂ ਦੀ ਗੱਡੀ ਮਾਚਲ ਤੋਂ ਗੱਡੀ ਆਈ ਸੀ ਉਹਦੀ ਜਿਹੜੀ ਪ੍ਰੋਪਰ ਚੈੱਕ ਕੀਤੀ ਗਈ ਆ ਵੈਰੀਫਾਈ ਕੀਤਾ ਗਿਆ ਉਹ ਗੱਡੀਆਂ ਜਾਲੀਆਂ ਲਾ ਕੇ ਉਸ ਦਾ ਉਹ ਕਲਾਨ ਵੀ ਕੱਟਿਆ ਗਿਆ ਜੀ ਤੇ ਜਾਲੀਆਂ ਜਿਹੜੀਆਂ ਆ ਉਹਨਾਂ ਨੂੰ ਨੋਟਸ ਕੀਤਾ ਗਿਆ